ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਬਣਾਉਣ ਦੇ ਪਿੱਛੇ ਸਾਡੇ ਬਹੁਤ ਹੀ ਪਿਆਰੇ ਸਬਸਕ੍ਰਾਈਬਰ ਇਸ ਚੈਨਲ ਦੇ ਨਵਿੰਦਰ ਕੌਰ, ਉਹਨਾਂ ਨੇ ਸਾਨੂੰ ਕਮੈਂਟ ਕੀਤਾ ਸੀ ਕਿ ਜਿਹੜਾ ਆਪਾਂ ਪਿੱਛੇ ਜਿਹੇ ਇੱਕ ਸ਼ਬਦ ਆਪਾਂ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ ਇੱਕ ਵੀਡੀਓ ਬਣਾਈ ਸੀ ਹਰਮੋਨੀਅਮ 'ਤੇ, ਸ਼ਬਦ ਹੀ joti jot rali ਸੰਪੂਰਨ ਥੀਆ ਰਾਮ। ਉਹ ਆਪਾਂ ਮੇਨ ਜਿਹੜਾ ਮੈਨ ਸਕੇਲ ਹੁੰਦਾ ਵਾ, ਜਿੱਥੋਂ ਬੰਦੇ ਬੋਲਦੇ ਨੇ, ਉਹ ਵਾਲੇ ਸਕੇਲ ਤੋਂ ਆਪਾਂ ਸ਼ੂਟ ਕੀਤਾ ਸੀ। ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਫੀਮੇਲ ਸਕੇਲ ਤੋਂ ਕੋਈ ਜਿਹੜਾ ਸ਼ਬਦ ਵਾ ਉਹ ਦੱਸੋ, ਇਹੋ ਸ਼ਬਦ। ਅਤੇ ਅੱਜ ਆਪਾਂ ਤੁਹਾਨੂੰ ਇਸ ਹਰਮੋਨੀਅਮ 'ਤੇ joti jot rali ਸੰਪੂਰਨ ਥੀਆ ਰਾਮ ਪੂਰਾ ਸ਼ਬਦ ਕਿੱਦਾਂ ਇਸ 'ਤੇ ਪਲੇਅ ਕਰਨਾ ਵਾ ਅਤੇ ਸਾਰੇ ਤੁਹਾਨੂੰ ਦੱਸਾਂਗੇ। ਅਤੇ ਵੀਡੀਓ ਜਿਹੜੀ ਆ ਹਰ 2 ਦਿਨਾਂ ਬਾਅਦ ਇਸ ਚੈਨਲ 'ਤੇ ਕੋਈ ਨਾ ਕੋਈ ਵੇਖਣ ਨੂੰ ਮਿਲਦੀ ਆ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਸਾਰਿਆਂ ਜਾਣਿਆਂ ਨੂੰ ਦੱਸਿਆ ਕਰੋ ਕਿ ਇੱਦਾਂ ਦਾ ਕੰਟੈਂਟ ਤੁਹਾਨੂੰ ਇਸ ਚੈਨਲ 'ਤੇ Sache Marg 'ਤੇ ਵੇਖਣ ਨੂੰ ਮਿਲ ਸਕਦਾ। ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕੋਸ਼ਿਸ਼ ਕਰਦੇ ਹਾਂ ਵੀ ਬਹੁਤੀ ਵੱਡੀ ਨਾ ਵੀਡੀਓ ਬਣੇ, ਪਰ ਫਿਰ ਵੀ ਜੁੜੇ ਰਹਿਣਾ ਇਸ ਚੈਨਲ ਦੇ ਨਾਲ, ਇਸ ਵੀਡੀਓ ਦੇ ਨਾਲ, ਵੀਡੀਓ ਨੂੰ ਪੂਰਾ ਵੇਖਿਓ। ਅਤੇ ਉਦੋਂ ਆਪਾਂ ਮੇਲ ਸਕੇਲ ਤੋਂ ਇੱਥੋਂ ਜਾਂ ਇੱਥੋਂ I think ਕੀਤਾ ਸੀ ਇਹ ਸ਼ਬਦ ਸ਼ੁਰੂ। ਅੱਜ ਫੀਮੇਲ ਸਕੇਲ ਤੋਂ ਆਪਾਂ ਇੱਥੋਂ ਪੜਾਂਗੇ। ਆਹ ਫੀਮੇਲ ਸਕੇਲ ਇੱਥੋਂ ਹੁੰਦਾ ਵਾ, ਜਿਹੜਾ ਇਹਦੀ ਸਟਾਰਟਿੰਗ ਹੁੰਦੀ ਹਰਮੋਨੀਅਮ ਦੀ ਆ, ਪਹਿਲਾ ਕਾਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਜਿੱਥੋਂ ਫੀਮੇਲ ਸਕੇਲ ਇੱਥੋਂ ਸ਼ੁਰੂ ਹੁੰਦਾ ਪਹਿਲੀ ਟਿਊਨ। ਸਭ ਤੋਂ ਪਹਿਲੇ ਆਪਾਂ ਗੱਲ ਕਰਾਂਗੇ ਅਸਥਾਈ ਦੀ। ਅਸਥਾਈ ਕਿਵੇਂ ਆ? ਜੋਤੀ ਜੋਤ ਰਲੀ, ਜੋਤੀ ਜੋਤ ਰਲੀ, ਜੋਤੀ ਜੋਤ ਰਲੀ, ਜੋਤੀ ਜੋਤ ਰਲੀ। ਸੰਪੂਰਨ ਥੀਆ ਰਾਮ, ਸੰਪੂਰਨ ਥੀਆ ਰਾਮ। ਥੋੜ੍ਹੇ ਨਾ ਜਿਹੜੇ ਤੁਹਾਡੀਆਂ ਉਂਗਲਾਂ ਜਿਹੜੀ ਪ੍ਰੈਕਟਿਸ ਦੀ ਲੋੜ ਇੱਥੇ ਚਾਹੀਦੀ ਆ, ਅਤੇ ਉਸ ਤੋਂ ਬਾਅਦ ਤੁਹਾਨੂੰ ਬੜਾ ਈਜ਼ੀ ਹੋ ਜਾਊਗਾ ਇੱਦਾਂ ਹਰਮੋਨੀਅਮ 'ਤੇ ਪਲੇਅ ਕਰਨਾ। ਅਤੇ ਇੱਕ ਵਾਰੀ ਫੇਰ ਤੋਂ ਦੱਸ ਦਿੰਦਾ ਵਾਂ। ਸੰਪੂਰਨ ਥੀਆ ਰਾਮ, ਸੰਪੂਰਨ ਥੀਆ ਰਾਮ, ਜੋਤੀ ਜੋਤ ਰਲੀ, ਜੋਤ ਰਲੀ। ਇਹ ਆ ਇਸੇ ਸ਼ਬਦ ਦੀ ਅਸਥਾਈ। ਤੇ ਹੁਣ ਆਪਾਂ ਇਸ ਸ਼ਬਦ ਦਾ ਪਹਿਲਾ ਜੋ ਅੰਤਰਾ ਵਾ ਉਹ ਆਪਾਂ ਪੜ੍ਹਦੇ ਹਾਂ, ਇਹਦੇ ਨਾਲ ਹੀ ਬਾਕੀ ਵੀ ਅੰਤਰੇ ਤੁਹਾਨੂੰ ਦੱਸ ਦਿੰਦੇ ਕਿੱਦਾਂ ਇਸੇ ਸ਼ਬਦ ਦੇ ਜਿਹੜੇ ਆ ਉਹ ਪਲੇ ਹੁੰਦੇ ਆ। ਮੈਂ ਇਕੱਠੇ ਹੀ ਬੋਲ ਕੇ ਵਿਖਾਵਾਂਗਾ ਵੀ ਵੀਡੀਓ ਜ਼ਿਆਦਾ ਵੱਡੀ ਨਾ ਹੋ ਜਾਵੇ ਤੇ ਤੁਸੀਂ ਉਸ ਹਿਸਾਬ ਨਾਲ ਆਪਣੀ ਪ੍ਰੈਕਟਿਸ ਕਰ ਲੈਣੀ ਹੈ। ਇੱਕ ਵਾਰੀ ਅਸਥਾਈ ਬੋਲਣੀ, ਫਿਰ ਅੰਤਰਾ, ਹੈ ਨਾ, ਇੱਦਾਂ ਕਰਕੇ। ਤੇ ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ। ਜਿਹੜੀ ਅੰਤਰਾ ਦੀ ਗੱਲ ਕਰਨ ਲੱਗੇ ਆਪਾਂ, ਅੰਤਰਾ ਇੱਥੋਂ ਸ਼ੁਰੂ ਹੋਊਗਾ, ਇੱਥੋਂ ਡਬਲ ਕਹਿ ਲਓ। ਤੇ ਅੰਤਰਾ ਇੱਦਾਂ ਵਾ: ਸੂਰਜ ਕਿਰਨ ਕਿਰਨ ਮਿਲੈ। ਫੇਰ ਤੋਂ ਵੇਖਿਓ, ਥੋੜ੍ਹਾ ਸਲੋ ਦੱਸਣਾ। ਸੂਰਜ ਕਿਰਨ ਮਿਲੈ, ਜਲ ਕਾ ਜਲ ਹੁਆ ਰਾਮ। ਇੱਕ ਵਾਰੀ ਫੇਰ ਤੋਂ ਮੈਂ ਜੋਤੀ ਜੋਤ ਤੋਂ ਸ਼ੁਰੂ ਕਰਦਾ ਵਾਂ ਤੇ ਇੱਕ ਵਾਰੀ ਇੱਥੋਂ ਤੱਕ ਆਉਂਦਾ ਵਾਂ, ਤੁਹਾਨੂੰ ਥੋੜ੍ਹਾ ਈਜ਼ੀ ਹੋ ਜਾਊਗਾ ਇੱਕ ਫਲੋ ਦੇ ਵਿੱਚ ਵੀ ਕਿੱਦਾਂ ਵਾ। ਜੋਤੀ ਜੋਤ ਰਲੀ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ, ਸੰਪੂਰਨ ਥੀਆ ਰਾਮ। ਜੋਤੀ ਜੋਤ ਰਲੀ, ਜੋਤੀ ਜੋਤ ਰਲੀ, ਜੋਤੀ ਜੋਤ ਰਲੀ, ਜੋਤੀ ਜੋਤ ਰਲੀ। ਸੂਰਜ ਕਿਰਨ ਕਿਰਨ ਮਿਲੈ। ਮੇਰੇ ਕੋਲ ਥੋੜ੍ਹਾ ਗਲਤ ਹੋਇਆ ਇੱਥੇ, ਧਿਆਨ ਨਾਲ ਵੇਖਿਓ। ਸੂਰਜ ਕਿਰਨ ਮਿਲੈ, ਜਲ ਕਾ ਜਲ ਹੁਆ ਰਾਮ। ਇੱਥੋਂ ਇੱਧਰ ਨੂੰ ਆਉਣਾ। ਜਲ ਕਾ ਜਲ ਹੁਆ ਰਾਮ। ਅਗਲਾ ਅੰਤਰਾ ਵੀ ਮੈਂ ਤੁਹਾਨੂੰ ਇਸੇ ਜਿਹੜੇ ਬਟਨ ਇਹਨਾਂ ਤੋਂ ਦੱਸ ਦਿੰਦਾ ਵਾਂ। ਆਤਮ ਪਸਾਰਾ ਕਰਨ ਹਾਰਾ, ਪ੍ਰਭ ਬਿਨਾ ਨਹੀਂ ਜਾਣੀਐ। ਇਹ ਇੱਦਾਂ ਇੱਕ ਵਾਰੀ ਫੇਰ ਦੱਸ ਦਿੰਦਾ ਵਾਂ। ਆਤਮ ਪਸਾਰਾ ਕਰਨ ਹਾਰਾ, ਪ੍ਰਭ ਬਿਨਾ ਨਹੀਂ ਜਾਣੀਐ।
ਆਪ ਕਰਤਾ ਆਪ ਭੁਗਤਾ ਆਪ ਕਾਰਣ ਕੀਆ। ਬਿਨਵੰਤ ਨਾਨਕ ਸੇਈ ਜਾਣੈ, ਬਿਨਵੰਤ ਨਾਨਕ ਸੇਈ ਜਾਣੈ, ਜਿਨੀ ਹਰ ਰਸ ਪੀਆ। ਸੰਪੂਰਨ, ਇੱਥੋਂ ਹੀ ਫੇਰ ਨਾਲੇ ਸ਼ੁਰੂ ਕਰ ਦੇਣਾ ਜਦੋਂ ਆਪਾਂ ਬੈਕ ਉੱਥੇ ਹੀ ਉਸੇ ਅਸਥਾਈ 'ਤੇ ਜਾਣਾ। ਸੰਪੂਰਨ ਥੀਆ ਰਾਮ, ਸੌਰੀ ਇੱਥੋਂ ਗਲਤ ਹੋਇਆ ਫੇਰ। ਸੰਪੂਰਨ ਥੀਆ ਰਾਮ, joti jot rali, joti jot rali। ਠੀਕ ਇਸੇ ਤਰ੍ਹਾਂ ਬਾਕੀ ਦਾ ਵੀ ਜਿਹੜਾ ਸ਼ਬਦ ਆ ਉਹ ਤੁਸੀਂ ਇੱਥੇ ਪ੍ਰੈਕਟਿਸ ਕਰਕੇ ਪੂਰੀ ਤਿਆਰੀ ਕਰ ਸਕਦੇ ਇਸ ਸ਼ਬਦ ਦੀ, ਕਿਉਂਕਿ ਸ਼ਬਦ ਦੇ ਵਿੱਚ ਜਿਹੜੀਆਂ ਇਹਦੀਆਂ ਪੰਕਤੀਆਂ 1 2 3 4 5, ਪੰਜ ਪੰਕਤੀਆਂ ਦੇ ਮੇਨ ਇੱਕ ਜਿਹੜੀ ਅਸਥਾਈ ਆ ਅਤੇ ਤਿੰਨ ਅੰਤਰਾ, ਹਰ ਇੱਕ ਅੰਤਰਾ ਤੋਂ ਬਾਅਦ ਅਸਥਾਈ ਬੋਲਣੀ ਆ ਅਤੇ ਫਿਰ ਇਹ ਵਾਲੇ ਸ਼ਬਦ ਦਾ ਇੱਕ ਫਲੋ ਬਣਿਆ ਰਹੂਗਾ। ਅਤੇ ਜਿੱਦਾਂ ਜਿੱਦਾਂ ਤੁਹਾਡੀ ਪ੍ਰੈਕਟਿਸ ਹੋਊਗੀ ਨਾਲ ਨਾਲ ਵਿੱਚ ਤੁਸੀਂ ਜਿੱਦਾਂ ਆਪਾਂ ਖਾਲੀ ਟਿਊਨਾਂ ਜਾਂ ਕਹਿੰਦੇ ਟੁਕੜੇ ਕੱਢਣੇ ਹੈ ਨਾ, ਉਹ ਵੀ ਚੀਜ਼ ਵਿੱਚ ਤੁਸੀਂ ਲਾ ਸਕਦੇ ਜੇ। ਅਤੇ ਉਹਦੇ ਵਾਸਤੇ ਵੀ ਸਾਨੂੰ ਦੱਸ ਦਿਓ ਵੀ ਜੇ ਤੁਹਾਨੂੰ ਨਹੀਂ ਪਤਾ ਲੱਗਦਾ, ਜੇ ਹੈਲਪ ਦੀ ਲੋੜ ਹੋਊਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਅੱਜ ਦੀ ਇਹ ਵੀਡੀਓ ਸਾਡੀ ਭੈਣ ਨਵਿੰਦਰ ਕੌਰ ਜੀ ਦੇ ਵਾਸਤੇ ਹੀ, ਜਿਨ੍ਹਾਂ ਨੇ ਸਾਨੂੰ ਕਮੈਂਟ ਕੀਤਾ ਹੈ ਕਿ ਇਹ ਵਾਲੀ ਜ਼ਰੂਰ ਵੀਡੀਓ ਬਣਾਇਓ। ਮੈਂ ਉਮੀਦ ਕਰਦਾ ਤੁਹਾਨੂੰ ਇਹ ਵਾਲੀ ਵੀਡੀਓ ਵਧੀਆ ਲੱਗੀ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਹੋਰ ਕਿਹੜੇ ਸ਼ਬਦਾਂ ਦੀ ਵੀਡੀਓ ਚਾਹੀਦੀ ਆ। ਠੀਕ, ਆਪਾਂ ਇਸੇ ਤਰ੍ਹਾਂ ਹਰ ਇੱਕ ਸਬਸਕ੍ਰਾਈਬਰ ਵਾਸਤੇ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਰਹੀਏ। ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਜੇ ਸ਼ਬਦ ਪੜ੍ਹਦਿਆਂ ਗਲਤੀਆਂ ਹੋ ਗਈਆਂ ਤਾਂ ਮਾਫ ਕਰ ਦੇਣਾ ਅਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਜੀ।